ਸੋਨਾਲਿਕਾ DI 50 ਦਾ ਸਿਕੰਦਰ ਮਾਡਲ ਚ ਆ ਗਿਆ। ਇਹ ਹੈਗਾ ਜੀ 52 ਹਾਰਸ ਪਾਵਰ ਦਾ। ਤੇ ਕਿੰਨੇ ਮਾਡਲ ਹੈ ਜੀ ਇਹ?
ਇਹ ਮਾਡਲ ਹੈਗਾ ਜੀ 2019, ਕਾਪੀ 20 ਦੀ ਆ।
ਇਹ ਹੈਗਾ ਜੀ 5,15,000 ਦਾ, 19 ਮਾਡਲ ਆ।
ਹਾਂਜੀ।
ਇਹ ਕਿੰਨੇ ਦਾ ਹੋਊ ਜੀ?
ਇਹ 490 ਦਾ ਦੇ ਦਿਆਂਗੇ ਜੀ।
490 ਦਾ ਬਈ ਆ ਟਰੈਕਟਰ ਲੈ ਜਾਓ।
ਤੇ 4 ਲੱਖ 15 20 ਹਜ਼ਾਰ ਲੋਨ ਵੀ ਕਰਾ ਦਿਆਂਗੇ।
ਠੀਕ ਹੈ ਜੀ।
ਤੇ 70 75 ਹਜ਼ਾਰ ਨਾਲ ਟਰੈਕਟਰ ਦੇ ਦਿਆਂਗੇ ਆਪਾਂ।
ਇਹ 70,000 ਰੁਪਇਆ ਲਿਆਓ, ਟਰੈਕਟਰ ਲੈ ਜਾਓ।
ਹਾਂਜੀ।
5210 ਦੀ, PB 31 Mansa number ਆ ਟਰੈਕਟਰ। ਮਾਡਲ ਕਿੰਨੇ ਹੈ ਜੀ?
2022 ਹੈ ਜੀ, 22 ਦੇ 10ਵੇਂ ਮਹੀਨੇ ਦਾ ਟਰੈਕਟਰ ਹੈ।
ਠੀਕ ਹੈ ਜੀ।
ਹਾਂਜੀ।
ਕਿੰਨੇ ਘੰਟੇ ਚੱਲਿਆ ਹੋਇਆ ਜੀ?
ਘੰਟਾ 700 ਘੰਟੇ, 750 ਘੰਟੇ ਦੇ ਵਿੱਚ ਚੱਲਿਆ ਜੀ।
ਮਾਡਲ ਹੈਗਾ 2022, ਡਿਮਾਂਡ ਕਿੰਨੀ ਹੈ ਜੀ?
ਡਿਮਾਂਡ ਇਹਦੀ ਹੈਗੀ ਆ ਜੀ 7 ਲੱਖ ਤੇ 85,000 ਰੁਪਈਆ।
7,85,000 ਰੁਪਇਆ ਡਿਮਾਂਡ ਆ। ਇਹ PB 31 Mansa number ਆ। ਲੋਨ ਵਗੈਰਾ ਹੋਊ ਜੀ?
ਲੋਨ ਹੋ ਜਾਊਗਾ ਜੀ।
ਠੀਕ ਹੈ ਜੀ। ਪੁਰਾਣਾ ਵੀ ਕੱਟਿਆ ਜਾਊ?
ਕੱਟਿਆ ਜਾਊਗਾ ਜੀ।
ਕਿੰਨੇ ਕੁ ਦਾ ਹੋ ਜੂ ਬਈ ਇਹ?
ਇਹ ਦੇ ਦਾਂਗੇ ਜੀ ਆਪਾਂ 7.5 ਲੱਖ ਦਾ।
ਗੁਰਪੁਰਬ ਕਰਕੇ ਸਾਰਾ ਹਫਤਾ ਰਹੂਗਾ ਫਿਰ ਬਈ।
ਹਾਂ, 35,000 ਦਾ ਡਿਸਕਾਊਂਟ ਕਰਤਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਨੂੰ ਹੁੰਦੀ ਆ, ਤੇ ਬਾਈ ਕਾ ਕਰਨਾ ਮਨਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਜੀ?
ਠੀਕ ਹੈ ਜੀ, ਵਧੀਆ, ਤੁਸੀਂ ਸੁਣਾਓ?
ਕਿੰਨੇ ਟਰੈਕਟਰ ਲੈ ਕੇ ਆਏ ਜੀ?
ਅੱਜ ਹੈਗੇ ਪੰਜ ਛੇ ਟਰੈਕਟਰ ਆ ਜੀ।
ਠੀਕ ਆ ਜੀ।
ਹਾਂਜੀ।
ਇਹ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਜੀ ਜੌਂਡੀਅਰ 5210 ਦੀ, PB 31 Mansa number ਆ ਟਰੈਕਟਰ। ਮਾਡਲ ਕਿੰਨੇ ਹੈ ਜੀ?
2022 ਹੈ ਜੀ, 22 ਦੇ 10ਵੇਂ ਮਹੀਨੇ ਦਾ ਟਰੈਕਟਰ ਹੈ।
ਠੀਕ ਆ ਜੀ।
ਹਾਂਜੀ।
ਕਿੰਨੇ ਘੰਟੇ ਚੱਲਿਆ ਹੋਇਆ ਜੀ?
ਘੰਟਾ 700 ਘੰਟੇ, 750 ਘੰਟੇ ਦੇ ਵਿੱਚ ਚੱਲਿਆ ਜੀ।
ਠੀਕ ਹੈ ਜੀ। 750 ਘੰਟੇ ਦੇ ਲਗਭਗ ਟਰੈਕਟਰ ਚੱਲਿਆ ਹੋਇਆ।
ਹਾਂਜੀ।
ਤੇ ਸਾਰਾ ਓਰੀਜਨਲ ਹੀ ਚੱਲਿਆ ਹੋਇਆ ਬਾਈ?
ਹਾਂ, ਓਰੀਜਨਲ ਚੱਲਿਆ ਜੀ।
ਠੀਕ ਹੈ ਜੀ। ਮਾਡਲ ਹੈਗਾ 2022, ਡਿਮਾਂਡ ਕਿੰਨੀ ਹੈ ਜੀ?
ਡਿਮਾਂਡ ਇਹਦੀ ਹੈਗੀ ਆ ਜੀ 7 ਲੱਖ ਤੇ 85,000 ਰੁਪਈਆ।
7,85,000 ਰੁਪਇਆ ਡਿਮਾਂਡ ਆ। ਇਹ PB 31 Mansa number ਆ। ਲੋਨ ਵਗੈਰਾ ਹੋਊ ਜੀ?
ਲੋਨ ਹੋ ਜਾਊਗਾ ਜੀ।
ਠੀਕ ਹੈ ਜੀ। ਪੁਰਾਣਾ ਵੀ ਕੱਟਿਆ ਜਾਊ?
ਕੱਟਿਆ ਜਾਊਗਾ ਜੀ।
ਕਿੰਨੇ ਕੁ ਦਾ ਹੋ ਜੂ ਬਈ ਇਹ?
ਇਹ ਦੇ ਦਾਂਗੇ ਜੀ ਆਪਾਂ 7.5 ਲੱਖ ਦਾ।
ਗੁਰਪੁਰਬ ਕਰਕੇ ਸਾਰਾ ਹਫਤਾ ਰਹੂਗਾ ਫਿਰ ਬਈ।
ਹਾਂ, 35,000 ਦਾ ਡਿਸਕਾਊਂਟ ਕਰਤਾ ਜੀ, ਊਂ ਤਾਂ ਆਪਾਂ 20 ਤੋਂ 25 ਦਾ ਕਰਦੇ ਹੁੰਦੇ ਆ, 10,000 ਵੱਧ ਕਰਤਾ।
ਗੁਰਪੁਰਬ ਦਾ ਕਰਕੇ ਕਰਤਾ।
ਹਾਂਜੀ ਹਾਂਜੀ, ਕਰਤਾ।
ਠੀਕ ਹੈ ਜੀ। ਇਹ ਵੀ ਅਗਲੇ ਬੁੱਧਵਾਰ ਤੱਕ ਰਹੂ ਇੰਨੇ ਦਾ।
ਹਾਂਜੀ।
ਇਦੋਂ ਬਾਅਦ ਵੱਧ ਘਟ ਸਕਦਾ। ਠੀਕ ਆ। ਅੱਗੇ ਆ ਗਿਆ ਜੀ ਸੋਨਾਲਿਕਾ DI 50 ਦਾ, ਸਿਕੰਦਰ ਮਾਡਲ ਚ ਆ ਗਿਆ। ਇਹ ਹੈਗਾ ਜੀ 52 ਹਾਰਸ ਪਾਵਰ ਦਾ। ਤੇ ਕਿੰਨੇ ਮਾਡਲ ਹੈ ਜੀ ਇਹ?
ਇਹ ਮਾਡਲ ਹੈਗਾ ਜੀ 2019, ਕਾਪੀ 20 ਦੀ ਆ।
ਠੀਕ ਹੈ ਜੀ।
ਤੇ
ਟਾਇਰ ਜੀ?
ਟਾਇਰ ਨਾਲ ਦੇ 80 ਪੈਸੇ ਟਾਇਰ ਆ ਜੀ ਚਾਰੇ।
ਠੀਕ ਹੈ ਜੀ। ਪੰਜਾਬ ਨੰਬਰ ਆ।
ਪੰਜਾਬ ਨੰਬਰ, ਪੂਰਾ ਚੰਗਾ ਟਰੈਕਟਰ ਆ ਜੀ।
ਕਿੰਨਾ ਕੁ ਚੱਲਿਆ ਹੋਊ ਜੀ ਘੰਟੇ?
ਇਹ ਬਸ 3000 ਘੰਟੇ ਦੇ ਲਗਭਗ ਚੱਲਿਆ ਹੋਊ।
ਠੀਕ ਹੈ ਜੀ। ਨਵਾਂ ਨਕੋਰ ਟਰੈਕਟਰ ਆ, ਪੂਰਾ ਸਾਫ ਆ।
ਤਾਰ ਪਾ ਕੇ ਲੈ ਜਾਓ।
ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਜੀ।
ਹਾਂ, ਫੁੱਲ ਟੌਪ ਮਾਡਲ ਆ ਗਿਆ ਜੀ ਇਹ, power steering
Power steering, full top model ਆ। ਇਹ ਹੈਗਾ ਜੀ 5,15,000 ਦਾ, 19 ਮਾਡਲ ਆ।
ਹਾਂਜੀ।
ਇਹ ਕਿੰਨੇ ਦਾ ਹੋਊ ਜੀ?
ਇਹ 490 ਦਾ ਦੇ ਦਿਆਂਗੇ ਜੀ।
490 ਦਾ ਬਈ ਆ ਟਰੈਕਟਰ ਲੈ ਜਾਓ।
ਤੇ 4 ਲੱਖ 15 20 ਹਜ਼ਾਰ ਲੋਨ ਵੀ ਕਰਾ ਦਿਆਂਗੇ।
ਠੀਕ ਹੈ ਜੀ।
ਤੇ 70 75 ਹਜ਼ਾਰ ਨਾਲ ਟਰੈਕਟਰ ਦੇ ਦਿਆਂਗੇ ਆਪਾਂ।
ਇਹ 70,000 ਰੁਪਏ ਲਿਆਓ, ਟਰੈਕਟਰ ਲੈ ਜਾਓ।
ਹਾਂਜੀ, ਸਿਬਲ ਸਕੋਰ ਸਹੀ ਹੋਵੇ, 70 75 ਹਜ਼ਾਰ ਨਾਲ ਤੁਹਾਨੂੰ ਟਰੈਕਟਰ ਦੇ ਦਿਆਂਗੇ।
ਠੀਕ ਹੈ ਜੀ। ਸਾਹਮਣੇ ਆ ਗਿਆ ਜੀ ਸਵਰਾਜ 855 2 ਸਟਾਰ ਦੇ ਵਿੱਚ, ਸਿੰਪਲ ਸਟੀਅਰਿੰਗ ਚ ਆ ਗਿਆ ਜੀ। ਇਹ ਪੰਜਾਬ ਨੰਬਰ ਆ, PB 10 ਲੁਧਿਆਣੇ ਦਾ ਨੰਬਰ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਜੀ, ਅਗਲੇ ਟਾਇਰ ਰੇਡੀਅਲ ਆ 750 16 ਦੇ।
ਠੀਕ ਆ ਜੀ। ਬਾਈਕ ਵਾਲੇ ਜੀ?
ਹੈਗੇ ਆ 80 ਪੈਸੇ ਜੀ, ਚਾਰੇ ਟਾਇਰ 80 ਪੈਸੇ ਹੈਗੇ ਆ ਜੀ। ਪਿਛਲੇ 14 ਟਾਇਰਾਂ ਚ ਆ ਜੀ।
ਠੀਕ ਹੈ ਜੀ। ਰੰਗ ਪੇਂਟ ਜੀ?
ਰੰਗ ਪੇਂਟ ਦਾ ਰਹਿਣ ਵਾਲਾ, ਮਗਰਾੜ ਮਗਰੂੜ, ਰਿਮ ਰੁਮ ਸਾਰੀਆਂ ਚੀਜ਼ ਨਾਲ ਦੀ ਆ ਬਾਈ।
ਨਾਲ ਦੀ ਹੈ ਸਾਰਾ?
ਹਾਂ।
ਠੀਕ ਹੈ ਜੀ। ਪੰਜ ਮਾਡਲ ਆ, 3 ਲੱਖ 5000 ਡਿਮਾਂਡ ਆ।
ਹਾਂਜੀ।
ਇਹ ਜੀ ਕਿੰਨੇ ਦਾ ਹੋਊ?
ਇਹ ਦੇ ਦਿਆਂਗੇ ਆਪਾਂ 2,85,000 ਦਾ ਵੀਰੇ।
2,85,000 ਦਾ 55 ਲੈ ਜਾਓ।
ਹਾਂਜੀ।
ਅੱਗੇ ਆ ਗਿਆ ਜੀ ਸਵਰਾਜ 855 4 star, double pump, double distributor, top model, power steering, ਘੋੜਾ ਬੰਪਰ ਲੱਗਿਆ ਤੇ ਫਰੰਟ ਵਾਲੇ ਟਾਇਰ ਵੀ ਮਹਿੰਗੇ ਵਾਲੇ ਆ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੋਊ ਜੀ?
ਟਾਇਰ ਤਾਂ ਜੀ 95 ਪੈਸੇ ਪਏ ਆ ਜੀ, 5 ਪੈਸੇ ਘਸੇ ਆ।
ਠੀਕ ਆ ਜੀ।
ਹਾਂਜੀ।
ਇਹ 3 ਸਪੀਡ ਆ ਜੀ?
4 ਸਪੀਡ ਹੋਇਆ ਪਿਆ ਜੀ ਇਹ।
4 ਸਪੀਡ ਆ ਬਾਈ।
2014 ਮਾਡਲ ਆ।
ਹਾਂਜੀ।
ਫੁੱਲ ਟਾਪ ਮਾਡਲ ਟਰੈਕਟਰ ਆ। ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ।
ਹਾਂਜੀ।
4 ਸਪੀਡ ਹੋਇਆ ਪਿਆ ਜੀ।
ਠੀਕ ਆ ਜੀ। 4 ਸਪੀਡ ਟਰੈਕਟਰ ਆ, 14 ਦੇ ਟਾਇਰ ਆ।
ਹਾਂ, ਕਨੋਪੀ ਕਨੋਪੀ ਵਿੱਚੇ ਸਾਰਾ ਕੁਝ ਦੇਵਾਂਗੇ ਜੀ।
ਇਹ ਠੀਕ ਆ, ਜਿਵੇਂ ਟਰੈਕਟਰ ਤੁਹਾਨੂੰ ਦਿਖ ਰਿਹਾ ਹੀ ਮਿਲੂਗਾ ਹੂਬਹੂ।
ਬੰਪਰ ਵੀ ਹਾਂ। ਹਾਂਜੀ।
HR 44 number.
ਹਾਂਜੀ, NOC ਮਿਲ ਜੂ ਜਿੱਥੋਂ ਵੀ ਕਹੋਗੇ।
ਠੀਕ ਆ ਜੀ। ਕੀ ਡਿਮਾਂਡ ਕਰਦੇ ਹੋ ਇਹਦੀ ਜੀ?
ਇਹਦੀ 5 ਬਾਈ ਆ ਜੀ।
5,22,000, 14 ਮਾਡਲ ਹੈ, ਕਿੰਨੇ ਦਾ ਹੋਊ ਜੀ?
ਪੰਜ ਇਹ ਦੇ ਦਿਆਂਗੇ ਤੁਹਾਨੂੰ 4 ਲੱਖ ਤੇ 90,000 ਰੁਪਏ।
4,90,000 ਦਾ।
32,000 ਰੁਪਏ ਛੋਟ ਕਰਤੀ ਹੈ।
ਠੀਕ ਹੈ ਜੀ। ਸਾਹਮਣੇ ਆ ਗਿਆ ਜੀ 44 ਸਵਰਾਜ 744 FE 4 star, reverse PTO, double pump, double distributor, full top model ਵਾਲਾ ਆ ਗਿਆ ਜੀ।
ਹਾਂਜੀ।
PB 3 Bathinda number ਆ। ਬਾਈਕ ਵਾਲੇ ਟਾਇਰ ਦਿਖਾ ਦੇ, ਜਮਾਂ ਹੀ ਨਵੇਂ ਨੇ, ਤਾਜੇ।
ਹਾਂਜੀ।
ਸੀਏਟ ਦੇ।
ਹਾਂਜੀ।
14 ਦੇ ਟਾਇਰ ਆ ਗਏ ਜੀ। ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਮੂਹਰਲੇ ਟਾਇਰ 50 60 ਪੈਸੇ ਆ ਜੀ, ਪਿਛਲੇ ਨਵੇਂ ਆ। ਕਿਰਲੋਸਕਰ ਇੰਜਣ ਆ।
ਕਿਰਲੋਸਕਰ ਦੇ ਇੰਜਨ ਵਾਲਾ ਟਰੈਕਟਰ ਆ ਗਿਆ ਜੀ।
ਬਠਿੰਡਾ ਨੰਬਰ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ ਆ ਜੀ।
ਠੀਕ ਹੈ ਜੀ। ਫੁੱਲ ਟੌਪ ਮਾਡਲ ਚ ਆ ਗਿਆ।
ਹਾਂਜੀ।
ਮਾਡਲ ਜੀ ਇਹ?
ਮਾਡਲ 2014, ਰੇਟ ਹੈਗਾ 490, ਦੇ ਦਾਂਗੇ 4 ਲੱਖ ਤੇ 60,000 ਰੁਪਏ ਦਾ ਜੀ।
4,60,000 ਦਾ ਟਰੈਕਟਰ ਮਿਲ ਜੂ। ਤੇ ਐਡਰੈਸ ਦੱਸ ਦਿਓ ਬਾਈ ਜੀ, ਪਿੰਡ ਕਿਹੜਾ ਜੀ ਆਪਣਾ?
ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਡੱਬਵਾਲੀ ਬਠਿੰਡਾ ਰੋਡ ਤੇ ਆਪਣਾ ਪਿੰਡ ਆ।
ਠੀਕ ਹੈ ਜੀ।
ਬਠਿੰਡੇ 30 ਕਿਲੋਮੀਟਰ ਆ ਜੀ, ਡੱਬਵਾਲੀ ਤੋਂ 10 ਕਿਲੋਮੀਟਰ ਆ, ਮੇਨ ਰੋਡ ਦੇ ਉੱਪਰ ਹੀ ਪਿੰਡ ਆ ਆਪਣਾ।
ਠੀਕ ਹੈ ਜੀ। ਕੋਈ ਮਰਜ਼ੀ ਟਰੈਕਟਰ ਲੈਣਾ ਹੋਇਆ ਬਾਈ, ਜਿਹੜਾ ਟਰੈਕਟਰਾਂ ਦਾ ਆਪਾਂ ਰੇਟ ਬੋਲਿਆ, ਇਹ ਆਹ ਹਫਤਾ ਰਹੂ ਸਾਰਾ, ਹਨਾ ਬਾਈ? ਅਗਲੇ ਬੁੱਧਵਾਰ ਤੱਕ।
ਹਾਂਜੀ, ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਬਾਈ ਜੀ।
ਧੰਨਵਾਦ ਜੀ।